ਇਹ ਮੱਸਿਆ ਦਾ ਮੇਲਾ ਹੈਗਾ ਜਿਹੜਾ ਅੱਜ ਲੱਗਿਆ। ਕਾਲਾ ਸੰਘਿਆ ਪਿੰਡ ਆ ਕਪੂਰਥਲਾ ਜ਼ਿਲ੍ਹਾ ਦਾ, ਜ਼ਿਲ੍ਹਾ ਹੈਗਾ ਕਪੂਰਥਲਾ ਤੇ ਲੋਧੀ ਤੋਂ ਦੂਰ ਹੀ ਆ। ਇਹ ਬਾਬਾ ਕਾਹਨ ਦਾਸ ਦੇ ਜਗ੍ਹਾ ਤੇ ਇਹ ਮੇਲਾ ਲੱਗਦਾ, ਹਰ ਮੱਸਿਆ ਤੇ ਇਹ ਲੱਗਦਾ ਹੈਗਾ। ਦੇਖੋ ਤੁਸੀਂ ਕਿੰਨੀ ਭੀੜ ਆ, ਟਾਈਮ ਵੀ 5 5:30 ਦਾ ਹੋ ਗਿਆ ਤੇ ਭੀੜ ਦੇਖੋ ਕਿੰਨੀ ਆ, ਕਿੰਨੇ ਲੋਕ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਨਵੇਂ ਵਲੌਗ ਤੋਂ। ਆਪਾਂ ਹੈਗੇ ਆ ਕਾਲਾ ਸੰਘਿਆ ਪਿੰਡ ਹੈਗਾ ਕਪੂਰਥਲਾ ਜ਼ਿਲ੍ਹੇ ਦਾ। ਆਜੋ ਆਜੋ ਆਜੋ। ਤੇ ਇੱਥੇ ਤੁਹਾਨੂੰ ਅੱਜ ਇੱਥੇ ਨਾ ਹਰ ਮਹੀਨੇ ਮੱਸਿਆ ਲੱਗਦੀ ਆ। ਮੱਸਿਆ ਬਾਬਾ ਕਾਹਨ ਦਾਸ ਜੀ ਦੇ ਅਨੋਖੀ ਮੱਸਿਆ ਲੱਗਦੀ ਆ। ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਮੱਸਿਆ ਐਵੇਂ ਦੀ ਮੱਸਿਆ ਵੀ ਕਦੇ ਹੁੰਦੀ ਆ। ਮਤਲਬ ਮੱਸਿਆ ਲੱਗਦੇ, ਲੰਗਰ ਲੱਗਦੇ, ਹੋਰ ਮਤਲਬ ਬੜਾ ਕੁਝ ਹੁੰਦਾ ਹਨਾ। ਆਪਾਂ ਮੱਥਾ ਟੇਕ ਕੇ ਆਉਂਦੇ ਆ, ਸਿਜਦਾ ਕਰਦੇ ਆ, ਮੱਥੇ ਟੇਕਦੇ ਆ ਹਰ ਮੱਸਿਆ ਤੇ। ਪਰ ਇੱਥੇ ਮੱਸਿਆ ਅਨੋਖੀ ਲੱਗਦੀ ਆ, ਇੱਥੇ Daru di masya ਲੱਗਦੀ ਆ। ਤੁਹਾਨੂੰ ਸਾਰਾ ਦਿਖਾਉਣੇ ਆ, ਦੇਸੀ ਅੰਗਰੇਜ਼ੀ ਸਾਰੀ ਮਤਲਬ ਚੜ੍ਹਦੀ ਆ ਪੂਰਾ ਦਿਨ। ਹਰ ਮਹੀਨੇ ਤੁਸੀਂ ਆ ਸਕਦੇ ਹੋ ਦੇਖਣ, ਜੇ ਦੇਖਣਾ ਤਾਂ। ਤੇ ਆਪਾਂ ਉਹ ਦਿਖਾਉਣੇ ਤੁਹਾਨੂੰ ਸਾਰਾ, ਐਂਡ ਤੱਕ ਬਣੇ ਰਹੋ। ਬਾਜ਼ਾਰ ਦੇਖੋ, ਪਿੰਡ ਚ ਆਉਂਗੇ ਨਾ ਤੁਸੀਂ, ਉਹ ਸਾਹਮਣੇ ਅੱਡਾ ਹੈਗਾ, ਉਧਰੋਂ ਰੋਡ ਆਉਂਦਾ ਬਾਬਾ ਕਾਹਨ ਦਾਸ ਜੀ ਦਾ ਡੇਰਾ ਪੁੱਛ ਕੇ ਜਦੋਂ ਮਰਜ਼ੀ ਆ ਜਿਓ। ਬਾਬਾ ਜੀ ਦਾ ਇਹ ਹੈਗਾ ਪਿੱਛੇ ਗੁਰਦੁਆਰਾ ਸਾਹਿਬ ਆ, ਇੱਧਰ ਡੇਰਾ, ਇਕੱਠੇ ਹੀ ਬਣੇ ਹੈਗੇ ਆ, ਨਾਲ ਹੀ ਗੁਰਦੁਆਰਾ ਸਾਹਿਬ ਆ, ਕੰਧ ਵੀ ਸਾਂਝੀ ਹੈਗੀ ਆ। ਤੁਹਾਨੂੰ ਦਿਖਾਉਣੇ ਆ। ਇਹ ਇਲਾਕਾ ਹੈਗਾ ਬਾਬਾ ਜੀ ਦਾ ਜਿੱਥੇ ਮੱਸਿਆ ਲੱਗਦੀ ਆ ਦਾਰੂ ਦੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਉਹ ਵੀ ਇਸੇ ਬਾਬਾ ਜੀ ਦਾ, ਬਾਬਾ ਕਾਹਨ ਦਾਸ ਜੀ ਦਾ। ਆ ਦੇਖੋ ਕਿੰਨੀ ਭੀੜ ਆ, ਕਿੰਨੇ ਲੋਕ ਆ, ਗੱਡੀਆਂ ਵਾਲੇ ਸਾਰੇ। ਇਹ ਇੱਥੇ ਮਤਲਬ ਮਾਨਤਾ ਹੈਗੀ ਆ, ਹੁਣ ਆਪਾਂ ਨੂੰ ਨਹੀਂ ਪਤਾ, ਤੁਸੀਂ ਦੱਸਿਓ ਕਮੈਂਟ ਜੇ ਤੁਹਾਨੂੰ ਪਤਾ ਹੋਵੇ, ਮਤਲਬ ਇੱਥੇ ਦਾਰੂ ਕਿਉਂ ਚੜਾਈ ਜਾਂਦੀ ਆ ਹਨਾ, ਮੱਸਿਆ ਕਿਉਂ ਲੱਗਦੀ ਹੈਗੀ ਆ ਦਾਰੂ ਦੀ, ਇਹ ਤੁਸੀਂ ਦੱਸਿਓ। ਲੋਕ ਆਉਂਦੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਤਾਂ ਉਹ ਇੱਥੇ ਦਾਰੂ ਚੜਾ ਕੇ ਜਾਂਦੇ ਆ। NRI ਲੋਕ ਬਹੁਤ ਆਉਂਦੇ ਹੈਗੇ ਆ। ਆਹ ਸਾਰੀ ਸੰਗਤ ਆ, ਇਹ ਪੀਣ ਵਾਲੇ ਆ ਮਤਲਬ ਜਿਹੜੇ ਬੰਦੇ ਆ। ਆਹ ਦੇਖੋ ਨਜ਼ਾਰੇ ਆ ਇਹਨਾਂ ਨੂੰ ਅੱਜ। ਮੱਸਿਆ ਹਰ ਮੱਸਿਆ ਦੇ ਫਿਰ ਐਂ ਹੀ ਹੈਗਾ, ਇੱਥੇ ਐਂ ਹੀ ਭੀੜ ਰਹਿੰਦੀ ਆ। ਉਹ ਸਾਹਮਣੇ ਡੇਰਾ ਹੈਗਾ ਬਾਬਾ ਜੀ ਦਾ। ਪੁਲਿਸ ਦੀ ਡਿਊਟੀ ਵੀ ਹੁੰਦੀ ਆ, ਕਿਉਂਕਿ ਕੋਈ ਲੜ ਨਾ ਪਵੇ, ਉਹ ਪੁਲਿਸ ਵੀ ਲੱਗੀ ਆ।
ਇੱਧਰ ਦੇਖੋ ਆ ਲੋਕ। ਵੈਸੇ ਤਾਂ ਇੱਥੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਇੱਥੇ ਮਤਲਬ ਪੂਰਾ ਹਫਤਾ ਹੀ ਐਂ ਕੰਮ ਚੱਲਦਾ, ਪਰ ਇੰਨੀ ਭੀੜ ਨਹੀਂ ਹੁੰਦੀ। ਮੱਸਿਆ ਤੇ ਜਿਹੜਾ ਇਹ ਪ੍ਰੋਪਰ ਦੇਸੀ ਅੰਗਰੇਜ਼ੀ ਦਾ ਸਾਰਾ ਮਾਹੌਲ ਚੱਲਦਾ। ਆ ਜਾਓ।
ਸਹੀ ਹੈ ਜੀ।
ਠੀਕ ਆ ਜੀ, ਹੋਰ ਕਿਵੇਂ? ਠੀਕ ਆ।
ਬਾਬਾ ਜੀ ਦੀ ਕਿਰਪਾ, ਬਾਬਾ ਕਾਹਨ ਦਾਸ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਬ੍ਰਹਮਪੁਰ, ਕਪੂਰਥਲਾ ਏਰੀਆ।
ਅੱਛਾ ਜੀ।
ਜਲੰਧਰ।
ਅੱਛਾ ਜੀ। ਤੇ ਬਾਈ ਇੱਥੇ?
ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ।
ਅੱਛਾ। ਅੱਛਾ, ਤੁਸੀਂ ਜਲੰਧਰ, ਇਹ ਕਪੂਰਥਲੇ ਚ ਆਉਂਦਾ ਨਾ?
ਹਾਂਜੀ, ਬਾਬਾ ਜੀ ਦੇ ਇਹ ਨੇ ਜੀ।
ਇਹ ਕਪੂਰਥਲੇ ਚ ਆਉਂਦਾ।
ਇਹ ਮੈਨੂੰ ਨਹੀਂ ਪਤਾ ਜੀ ਕਪੂਰਥਲੇ 'ਚ ਆਉਂਦਾ।
ਠੀਕ ਹੈ ਜੀ।
ਅਸੀਂ ਬਾਬਾ ਜੀ ਦੇ ਮੱਥਾ ਟੇਕਣ ਆਏ ਮੈਂ ਸਨ ਆਲਰਾਊਂਡਰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੋਰ ਫਿਰ ਬਾਈ ਪੈਗ ਕਿਉਂ ਚੱਲਦਾ ਇੱਥੇ?
ਇਹ ਉਹ ਬਾਬਾ ਜੀ ਨੂੰ ਪਤਾ ਆ।
ਅੱਛਾ, ਤੁਹਾਨੂੰ ਨਹੀਂ ਪਤਾ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਆਲ ਸਿੰਗਰ ਵੀ ਹੈਗੇ ਆ,
ਓਕੇ। ਠੀਕ ਹੈ ਜੀ।
ਤੇ ਪਰ ਅਸੀਂ ਇੱਥੇ ਸਿਰਫ ਹਾਜ਼ਰੀ ਭਰਨ ਆਏ ਸੀਗੇ ਬਾਬਾ ਜੀ ਦੇ ਦਰਬਾਰ ਤੇ।
ਠੀਕ ਹੈ ਬਾਈ, ਠੀਕ ਆ। ਹਾਂ, ਮੱਥਾ ਟੇਕਣ ਆਏ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਓਕੇ।
ਓਕੇ ਵੀਰੇ, ਟੈਨਸ਼ਨ।
ਗੁੱਡ।
ਇੱਥੇ ਬਾਬਾ ਜੀ ਦਾ ਡੇਰਾ ਹੈਗਾ ਆ। ਦੇਖੋ ਕਿੰਨੀਆਂ ਬੀਬੀਆਂ ਭੈਣਾਂ ਵੀ ਆਉਂਦੀਆਂ ਮੱਥਾ ਟੇਕਣ। NRI ਲੋਕ ਬਹੁਤ ਆਉਂਦੇ ਹੈਗੇ ਆ, ਦਾਰੂ ਸਾਰੇ ਬ੍ਰਾਂਡਾਂ ਦੀ। ਹੋਰ ਬਾਈ ਕੀ ਹਾਲ ਆ? ਤੇ ਇਹ ਬਾਬਾ ਜੀ ਦਾ ਅਸਥਾਨ ਹੈਗਾ। ਆਪਾਂ ਚੱਪਲ ਲਾ ਲਈਏ, ਤੁਹਾਨੂੰ ਦਿਖਾਉਣਾ ਫਿਰ। ਹੋਰ ਬਾਈ ਕਿਵੇਂ? ਹੁਣ ਬਾਈ ਕਿਸੇ ਨੂੰ ਆਪਾਂ ਬੁਲਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੈ ਸਾਰੇ ਬੰਦੇ ਨਾ ਹੁਣ ਪੈਗ ਪੁੱਗ ਲੱਗੇ ਆ। ਸਤਿ ਸ਼੍ਰੀ ਅਕਾਲ ਜੀ। ਤੇ ਦਾਰੂ ਸਾਰਿਆਂ ਨੂੰ ਇੱਥੋਂ ਹੀ ਮਿਲਦੀ ਆ ਬਾਬਾ ਜੀ ਦੀ ਦਰਗਾਹ ਤੋਂ। ਆ ਦੇਖੋ ਬਾਬਾ ਕਾਹਨ ਦਾਸ ਜੀ ਦਾ ਇਹ ਹੈਗਾ ਅਸਥਾਨ। ਚੜਾਉਣ ਵਾਲੇ ਵੀ ਪਹਿਲਾਂ ਇੱਥੇ ਮੱਥਾ ਟੇਕਦੇ ਆ, ਉਸ ਤੋਂ ਬਾਅਦ ਜਿਹੜੀ ਦਾਰੂ ਆ, ਜਿੰਨੇ ਅੰਗਰੇਜ਼ੀ ਪੀਣੀ ਅੰਗਰੇਜ਼ੀ, ਦੇਸੀ ਵਾਲੇ ਦੇਸੀ। ਐ ਕੌਲੇ ਗਲਾਸੀਆਂ ਸਾਰੀਆਂ ਆਪੋ ਆਪਣੀਆਂ ਚੱਕ ਕੇ, ਖਾਲੀ ਬੋਤਲਾਂ ਜਿਹੜੀਆਂ ਉਹ ਸਾਈਡ ਤੇ ਆ। ਦੇਖੋ ਸਾਰੇ ਬ੍ਰਾਂਡਾਂ ਦੀਆਂ ਪਈਆਂ ਹੈਗੀਆਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਆਹੀ ਨਗਰ ਆ ਤੁਹਾਡਾ?
ਨਹੀਂ ਜੀ, ਅਸੀਂ ਤਾਂ ਬਾਬੇ ਦੇ ਪਿੰਡੋਂ ਆ ਜੀ, ਕੋਹੜਵਾਲ ਤੋਂ।
ਅੱਛਾ ਜੀ, ਕਿਵੇਂ ਮੱਸਿਆ ਦੇ ਫਿਰ ਇੱਥੇ ਮੱਥਾ ਟੇਕਣ ਆਏ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ, ਅੱਛਾ ਤੁਸੀਂ ਪੋਤੇ ਹੋ ਬਾਬਾ ਜੀ ਦੇ।
ਠੀਕ ਹੈ ਜੀ। ਤੇ ਤੁਹਾਡਾ ਨਗਰ ਕਿਹੜਾ ਸੀਗਾ? ਆਹੀ ਨਗਰ ਆ?
ਸਾਡਾ ਪਿੰਡ ਕੁੰਬੜਵਾਲ ਹੈ ਜੀ।
ਅੱਛਾ ਜੀ।
ਜ਼ਿਲ੍ਹਾ ਸੰਗਰੂਰ।
ਤੇ ਬਾਬਾ ਜੀ ਇੱਥੇ ਫਿਰ ਰਹਿੰਦੇ ਰਹੇ?
ਨਹੀਂ, ਬਾਬਾ ਜੀ ਛੋਟੇ ਹੁੰਦੇ ਤੋਂ ਹੀ ਆਏ ਵੇ ਨੇ ਜੀ।
ਪਹਿਲੀ ਸਾਡੇ
ਮੇਰੇ ਜਿਹੜਾ ਦੂਜਾ ਬਾਬਾ ਸੀਗਾ ਛੋਟਾ, ਇਹ ਇੱਥੇ ਆ ਗਿਆ ਸੀਗਾ, ਜਿਹੜਾ ਬਾਜ਼ਾਰ ਵਾਲਾ ਸੀ ਉਹਨੇ ਕੁੱਟਿਆ ਸੀਗਾ।
ਅੱਛਾ ਜੀ।
ਇਹ ਫਿਰ ਜਿਉਂ ਤੁਰੇ ਉੱਥੋਂ ਪਿੰਡੋਂ, ਫਿਰ ਇੱਧਰ ਆ ਗਏ।
ਅੱਛਾ ਜੀ।
ਇੱਥੇ ਆ ਕੇ ਇਹਨਾਂ ਨੇ ਆਹ ਕਾਲੇ ਸਿੰਘਾਂ ਦੀਆਂ ਰੌਣਕਾਂ
ਸਾਨੂੰ ਵੀ ਘਰੇ ਪਤਾ ਨਹੀਂ ਲੱਗਿਆ ਵੀ
ਠੀਕ ਹੈ ਜੀ।
ਸਾਨੂੰ ਪਤਾ ਨਹੀਂ ਸੀਗਾ ਜੀ ਇਹ ਗੱਲ ਬਾਰੇ।
ਬਾਬਾ ਮਰ ਗਿਆ। ਸਾਨੂੰ ਕੋਈ ਪਤਾ ਨਹੀਂ।
ਸਾਨੂੰ ਪਤਾ ਨਹੀਂ ਸੀ।
ਉਹ ਕਿਉਂ ਜੀ?
ਉਹ ਸਾਨੂੰ ਕੋਲੇ ਇੱਥੋਂ ਗਏ ਸੀਗੀ ਆਪਣੇ ਕੀ ਹੈ ਰੇਸ਼ਮ ਪ੍ਰਧਾਨ ਆ, ਉਹ ਗਿਆ ਸੀ ਸਾਡੇ ਲਈ।
ਅੱਛਾ ਜੀ।
ਉਹ ਸਾਡੇ ਲਵੇ ਦਾ ਸਾਡੇ ਵਾਹਣ ਦਾ ਰੌਲਾ ਸੀਗਾ। ਸਾਡੇ ਵਾਹਣ ਦੇ ਰੌਲੇ ਦੇ ਵਿੱਚੋਂ ਸਾਨੂੰ ਐਂ ਸੀਗਾ ਵੀ ਕੋਈ ਵਾਹਣ ਵਿੱਚੋਂ ਗਲਤ ਨਾ ਕੰਮ ਹੋ ਜੇ। ਸਾਡੇ ਇੱਕ ਪੁਰਾਣਾ ਬਜ਼ੁਰਗ ਬੈਠਾ ਸੀਗਾ ਜੀ। ਸਾਡੇ ਉਹ ਪੁਰਾਣੇ ਬਜ਼ੁਰਗ ਨੇ ਜਾਣੀ ਸਾਰੀ ਡਿਟੇਲ ਦਿੱਤੀ, ਕਹਿੰਦੇ ਵੀ ਉਹਨਾਂ ਦੇ ਵਾਹਣ ਦਾ ਰੌਲਾ ਹੈਗਾ। ਉਹ ਕਹਿੰਦੇ ਵੀ ਵਾਹਣ ਬੋਲੇ ਤਾਂ 10 ਕਿੱਲੇ ਲੈ ਲੈਣੇ ਉੱਥੇ, ਵੀ ਵਾਹਣ ਨਹੀਂ ਸੀ ਉਹ ਕਰਨਾ।
ਇਹ ਕਹਿੰਦੇ ਵਾਹਣ 10 ਕਿੱਲੇ ਲੈ ਲਾਂਗੇ ਪਰਿਵਾਰ
ਵੀ ਇਹ ਪਰਿਵਾਰ ਨੂੰ ਕਹਿੰਦੇ ਵੀ 10 ਕਿੱਲੇ ਵਾਹਣ ਦੇ ਦਾਂਗੇ ਅਸੀਂ, ਵੀ ਸਾਨੂੰ ਪਰਿਵਾਰ ਮਿਲਾ ਦਿਓ ਕਰੋ।
ਠੀਕ ਹੈ ਜੀ।
ਫਿਰ ਮੇਰੇ ਬਾਪੂ ਜੀ ਮਿਲੇ, ਦੁਕਾਨ ਤੇ ਬੈਠੇ ਸੀਗੇ। ਫਿਰ ਮੇਰੇ ਬਾਪੂ ਜੀ ਨੂੰ ਟਕਰਾਇਆ ਤੇ ਉਹ ਬਾਬਾ ਕਹਿੰਦਾ ਵੀ ਤੂੰ ਹੁਣ ਜਾ, ਵੀ ਸਾਨੂੰ ਪਰਿਵਾਰ ਮਿਲ ਗਿਆ। ਸਾਡੇ ਨਾਲ ਗੱਲਾਂ ਬਾਤਾਂ ਕਰੀਆਂ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ। ਹੁਣ ਬਾਬਾ ਇਹ ਬਾਈ ਜੀ, ਇਹ ਮਤਲਬ ਇੱਥੇ ਤੁਸੀਂ ਮੱਸਿਆ ਫਿਰ ਤੁਸੀਂ ਅਰੇਂਜਮੈਂਟ ਕਰਦੇ ਹੋ?
ਅਸੀਂ ਆਉਂਦੇ ਹਾਂ, ਅਸੀਂ ਆਉਂਦੇ ਸਾਲ ਬਾਅਦ ਜੀ।
ਸਾਲ ਬਾਅਦ।
ਅੱਛਾ, ਤੁਸੀਂ ਸਾਲ ਬਾਅਦ ਆਉਂਦੇ ਇੱਥੇ ਫਿਰ ਸੇਵਾਦਾਰ ਹੋਣਗੇ ਹਨਾ?
ਸਾਲ ਬਾਅਦ ਆਉਂਦੇ। ਇਹ ਸੇਵਾਦਾਰ ਹੈਗੇ ਜੀ।
ਸੇਵਾ।
ਠੀਕ ਹੈ। ਮੱਸਿਆ ਕਿਉਂ ਲੱਗਦੀ ਹੈ ਫਿਰ ਇੱਥੇ?
ਇੱਥੇ ਮੱਸਿਆ ਫਿਰ ਬਾਬੇ ਦੀ ਭਰੇ ਕਿਰਪਾ ਹੀ ਹੈ ਜੀ।
ਅੱਛਾ, ਉਹਨਾਂ ਦੀ ਆ।
ਬਾਬੇ ਦੀ
ਉਹਨਾਂ ਦੀ ਕਿਰਪਾ।
ਤੇ ਜਿਹੜਾ ਇਹ ਦਾਰੂ ਦਾ ਲੰਗਰ ਹੈਗਾ, ਮਤਲਬ ਲੰਗਰ ਲੰਗਰ ਕਹਿ ਸਕਦੇ ਆਪਾਂ?
ਹਾਂਜੀ, ਇਹ ਬਾਬਾ ਦਾਰੂ, ਹਾਂ, ਇਹ ਪ੍ਰਸਾਦ ਕਹਿ ਕੇ ਪੀ ਸਕਦੇ ਜੀ।
ਪਹਿਲਾਂ ਦੱਸੋ। ਅੱਛਾ, ਲੰਗਰ ਕਹਿ ਸਕਦੇ ਆ।
ਹਾਂ, ਲੰਗਰ
ਹਾਂ, ਲੰਗਰ ਵੀ ਕਹਿ ਸਕਦੇ।
ਅੱਛਾ, ਇੱਥੇ ਦਾਰੂ ਫਿਰ ਕਿਉਂ, ਮਤਲਬ ਉਹਦਾ ਕੋਈ ਪਤਾ ਹੈਗਾ ਤੁਹਾਨੂੰ?
ਇਹ ਬਾਬਾ ਜੀ ਦਾਰੂ ਆਪ ਪੀਂਦਾ ਸੀ ਜੀ।
ਅੱਛਾ ਜੀ।
ਪੀਂਦਾ ਸੀ ਕੱਢ ਕੇ ਉਧਰ ਪਰਲੇ ਪਾਸੇ ਬਣੀ ਸੀ ਕੁਟੀ।
ਠੀਕ ਹੈ ਜੀ।
ਜਾਣੀ ਪੀਂਦਾ ਸੀ ਜਾਂ ਨਾ
ਠੀਕ ਹੈ।
ਪੀਂਦਾ ਸੀ ਕੱਢ ਕੇ।
ਪੀਂਦਾ ਸੀ, ਇਹ ਤਾਂ ਕਹਾਂਗੇ ਵੀ ਪੀਂਦਾ ਸੀ।
ਅੱਛਾ ਜੀ।
ਹਾਂ, ਤਾਂ ਹੁਣ ਐ ਵੀ ਪੀਂਦਾ ਸੀ, ਚਾਹੇ ਪੀਂਦਾ ਜਾਂ ਨਾ ਪੀਂਦਾ, ਜਾਣੀ ਦਾਰੂ ਕੱਢਦਾ ਹੁੰਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜੋ ਥਾਣੇਦਾਰ ਦਾਰੂ ਫੜਨ ਆਏਗਾ, ਉਹ ਦਾਰੂ ਦਾ ਪਾਣੀ ਮੰਗਦਾ।
ਹਾਂਜੀ। ਓਕੇ ਜੀ, ਓਕੇ।
ਹਾਂਜੀ,
ਮਤਲਬ ਉਦੋਂ ਤੋਂ ਹੀ ਫਿਰ ਇਹ ਜਿਹੜੀ ਰਹੁ ਰੀਤ ਚੱਲ ਗਈ।
ਉਦੋਂ ਹੀ ਚੱਲ।
ਚੜਾਵਾ ਚੜਨ ਲੱਗ ਪਿਆ।
ਠੀਕ ਹੈ। ਚਲੋ ਚੱਲਦਾ ਤਾਂ ਡੇਲੀ ਆ, ਪਰ ਮਤਲਬ ਮੱਸਿਆ ਪੂਰਾ।
ਮੱਛਾ ਵਧੀਆ ਜੀ।
ਨਹੀਂ, ਅਸੀਂ ਡੇਲੀ ਨਹੀਂ ਕਹਿ ਸਕਦੇ ਜੀ, ਅਸੀਂ ਤਾਂ ਮੱਛੀ ਇੱਕ ਸਾਲ ਭਰ
ਠੀਕ ਹੈ ਜੀ, ਠੀਕ ਹੈ।
ਅਸੀਂ ਮੱਛਿਆ ਤੇ ਆਉਣੇ ਜੀ, ਮੱਛਿਆ ਤੇ ਆਹ ਪ੍ਰੋਗਰਾਮ ਅਸੀਂ ਦੇਖਦੇ ਹਾਂ।
ਬਾਅਦ ਮੱਸਿਆ ਨੂੰ ਆਉਂਦੇ ਆ।
ਅੱਛਾ, ਤੁਸੀਂ ਵੀ ਨਾਲ ਹੀ
ਹਾਂ,
ਸਾਰਾ ਪਰਿਵਾਰ ਹੈ ਜੀ, ਉਹ ਬੁੜੀਆਂ ਨੇ ਜੀ ਸਾਡੇ ਨਾਲ
ਆ? ਸਾਰਾ ਪਰਿਵਾਰ ਹੀ ਹੈ।
ਸਾਡਾ ਬੁੜੀਆਂ ਵੀ।
ਕੀ ਨਾਂ ਕੀ ਆ ਤੁਹਾਡਾ ਜੀ ਬਾਈ?
ਕਮਰੇ 'ਚ।
ਮੇਰਾ ਨਾਮ ਮੱਖਣ ਸਿੰਘ ਹੈ ਜੀ, ਮੇਰੇ ਪਿਓ ਦਾ ਨਾਮ ਗੁਰਦਿਆਲ ਸਿੰਘ ਹੈ ਜੀ।
ਗੁਰਦਿਆਲ ਸਿੰਘ। ਬਾਬਾ ਜੀ ਹੁਣੀ ਤੁਹਾਡੇ ਕੀ ਲੱਗਦੇ?
ਮੇਰੇ ਆਪਣੇ ਦਾਦਾ ਜੀ।
ਇਹਦੇ ਦਾਦਾ ਨੇ ਜੀ।
ਦਾਦਾ ਜੀ। ਠੀਕ ਹੈ, ਬਾਬਾ ਕਾਹਨ ਦਾਸ ਜੀ ਹਨਾ। ਓਕੇ ਜੀ, ਧੰਨਵਾਦ ਬਾਈ ਤੁਹਾਡਾ। ਠੀਕ ਹੈ। ਇਹ ਬਾਈ ਹੋਣੀ ਇਹ ਬਾਬਾ ਜੀ ਦੇ ਪਰਿਵਾਰ ਚੋਂ ਹੈਗੇ ਆ, ਤੁਹਾਨੂੰ ਦੱਸਤਾ। ਤੇ ਆ ਦੇਖੋ ਫੁੱਲ ਲੰਗਰ ਚੱਲ ਰਿਹਾ। ਇਹ ਸਾਰੇ ਜਿਹੜੇ ਆ ਇਹ ਦਾਰੂ ਪੀਣ ਵਾਲੇ।
ਹਾਂ।
ਬਾਬੇ ਦੇ ਕੁੱਤੇ ਆਏ, ਪ੍ਰਸ਼ਾਦ ਪੀਣ ਵਾਲੇ ਆ।
ਹਾਂ, ਠੀਕ ਹੈ ਜੀ, ਠੀਕ ਹੈ। ਤੁਸੀਂ ਇਹਨੂੰ ਆਪਾਂ ਕਹਿ ਸਕਦੇ ਆ ਪ੍ਰਸ਼ਾਦ ਕਹਿ ਸਕਦੇ, ਉਹੀ ਮੈਂ ਉਹਨਾਂ ਨੂੰ ਪੁੱਛ ਲਿਆ ਜੀ।
ਨਹੀਂ, ਬਾਬੇ ਦਾ ਪ੍ਰਸ਼ਾਦ ਪੀਣ ਵਾਲੇ ਆ।
ਠੀਕ ਹੈ ਜੀ, ਠੀਕ ਹੈ।
ਦਾਰੂ ਤਾਂ ਠੇਕੇ ਤੇ ਮਿਲਦੀ ਆ।
ਠੀਕ ਹੈ।
ਜੇ ਬਾਬੇ ਦੇ ਘਰੇ ਆਏ, ਬਾਬੇ ਦਾ ਪ੍ਰਸ਼ਾਦ ਆ।
ਠੀਕ ਹੈ ਜੀ, ਠੀਕ ਹੈ। ਤੁਸੀਂ ਆਹੀ ਪਿੰਡ ਆ ਤੁਹਾਡਾ?
ਭਾਜੀ, ਆਹ ਪਿੰਡ ਹੋਵੇ ਜਾਂ ਗਵਾਂਢੀ ਪਿੰਡ ਹੋਵੇ, ਜਿਹੜਾ ਬਾਬੇ ਦਾ ਦਰ ਆ, ਪ੍ਰਸ਼ਾਦ ਮਿਲਦਾ।
ਨਹੀਂ। ਠੀਕ ਹੈ।
ਦਾਰੂ ਤਾਂ ਠੇਕੇ ਤੋਂ ਮਿਲਦੀ ਆ।
ਫਿਰ ਤੁਸੀਂ ਪ੍ਰਸ਼ਾਦ ਲੈਣ ਰੋਜ਼ ਆਉਂਦੇ ਆ?
ਭਾਜੀ, ਰੋਜ਼ ਲਾਉਣੇ ਸੀ। ਭਾਜੀ, ਰੋਜ਼ ਲਾਈਏ, ਦਿਨੇ ਲਾਈਏ, ਰਾਤ ਨੂੰ ਲਾਈਏ, ਜਦੋਂ ਮਰਜ਼ੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਪ੍ਰਸ਼ਾਦ ਪ੍ਰਸ਼ਾਦ ਹੀ ਆ।
ਠੀਕ ਹੈ ਜੀ, ਠੀਕ ਹੈ।
ਜੇ ਇੱਥੇ ਲੱਖਾਂ ਸੰਗਤਾਂ ਆਉਂਦੀਆਂ, ਪ੍ਰਸ਼ਾਦ ਸੁੱਖ ਕੇ ਆਉਂਦੀਆਂ, ਪ੍ਰਸ਼ਾਦ ਦਾ ਕਰਕੇ ਆਉਂਦੀਆਂ।
ਠੀਕ ਹੈ। ਠੀਕ ਹੈ ਜੀ।
ਆ ਜਿੰਨੇ ਭਗਤ ਖੜੇ ਆ, ਪ੍ਰਸ਼ਾਦ ਪੀਣ ਵਾਲੇ ਆ, ਦਾਰੂ ਤਾਂ ਠੇਕਿਆਂ ਤੇ ਮਿਲਦੀ ਆ।
ਹਾਂ, ਸਹੀ ਗੱਲ ਹੈ, ਸਹੀ। ਠੀਕ ਹੈ ਜੀ।
ਮੱਸਿਆ ਵਾਲੇ, ਮੱਸਿਆ ਵਾਲੇ, ਹਰ ਮੱਸਿਆ ਆਈ ਦਾ ਸੇਵਾ ਕਰੀਦੀ ਆ ਬਾਬੇ ਦੀ, ਪ੍ਰਸ਼ਾਦ ਪੀਦਾ ਬਾਬੇ ਦਾ।
ਅੱਛਾ, ਡੇਲੀ ਚੱਲਦਾ ਜੀ?
ਡੇਲੀ ਭੰਡਾਰਾ ਚੱਲਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਸਾਰੇ ਲੋਕ ਜਿਹੜੇ ਆ, ਇਹ ਪ੍ਰਸ਼ਾਦ ਕਹਿੰਦੇ ਆ ਇੱਥੇ ਦਾਰੂ ਨੂੰ, ਤੇ ਮੱਸਿਆ ਲੱਗਦੀ ਆ ਨਾ, ਤਾਂ ਕਰਕੇ ਇੰਨੀ ਭੀੜ ਆ। ਵੈਸੇ ਡੇਲੀ ਇੰਨੀ ਭੀੜ ਨਹੀਂ ਹੁੰਦੀ, ਰੋਜ਼ ਲੋਕ ਤਾਂ ਆਉਂਦੇ ਆ ਪਰ ਇੰਨੀ ਭੀੜ ਨਹੀਂ ਹੁੰਦੀ ਜਿੰਨੀ। ਤੇ ਮੁਲਾਜ਼ਮ ਵੀ ਇਸ ਟਾਈਮ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਤੇ ਇਸ ਟਾਈਮ ਕਹਿ ਰਹੇ ਆ ਵੀ ਘਰੇ ਚਲੇ ਜਾਓ, ਕਿਉਂਕਿ ਜਿਹੜਾ ਕੋਈ ਵੱਧ ਹੋ ਜਾਂਦਾ ਫਿਰ ਔਖਾ। ਹਾਂਜੀ ਬਾਪੂ ਜੀ, ਹਾਂਜੀ।
ਫਿਰ ਉਹ ਉੱਥੇ ਬੁੜੀਆਂ ਨੇ।
ਅੱਛਾ ਜੀ।
ਬਾਹਰ ਹੀ ਦਿਖਾਉਣਾ ਸਾਰਾ।
ਅੱਛਾ ਜੀ।
ਬਾਹਰੇ ਤੋਰਨੀ ਆ।
ਹਾਂਜੀ।
ਇਹ ਵੀਡੀਓ ਬਾਹਰੇ ਤੋਰਨੀ ਆ।
ਹਾਂਜੀ।
ਬਾਹਰੇ ਤੋਰਨੀ ਆ, ਫਿਰ ਉੱਥੇ ਬੁੜੀਆਂ ਨੇ ਸਾਰੀਆਂ।
ਨਹੀਂ, ਬੁੜੀਆਂ ਦਾਰੂ ਥੋੜਾ ਪੀਂਦੀਆਂ ਜੀ। ਤੇ ਫਿਰ ਬਾਬਾ ਜੀ ਤੇ ਆਪਾਂ ਇਹ ਨਾ ਹਾਂ, ਠੀਕ ਹੈ ਜੀ, ਠੀਕ ਹੈ।
ਦਾਰੂ ਤਾਂ ਪ੍ਰਸਾਦ ਕਹਿ ਕੇ ਲਾਉਣੀ ਪੈਂਦੀ। ਪ੍ਰਸਾਦ ਜਦੋਂ ਤੈਨੂੰ ਪ੍ਰਸਾਦ ਕਹਿਤਾ, ਪ੍ਰਸਾਦ ਕਹਿ ਕੇ ਲਾ ਲਾ, ਤੇਰਾ ਸਭ ਦੁੱਖ ਦੂਰ ਨੇ।
ਉਹੀ ਮੈਂ ਪੁੱਛ ਰਿਹਾ ਨਾ। ਹਾਂ। ਠੀਕ ਹੈ ਜੀ।
ਜੇ ਦਾਰੂ ਕਹਿ ਕੇ ਲਾਵਾਂਗੇ, ਨਾਲੇ ਤਾਂ ਰਾਖਸ਼ ਬਣਾ ਦੂੰ, ਨਾਲੇ ਐ ਨਹੀਂ ਪਤਾ ਤੈਨੂੰ ਕਦੋਂ ਗਾਲ ਕੱਢ।
ਠੀਕ ਹੈ ਜੀ, ਠੀਕ ਹੈ। ਕਿਉਂਕਿ ਐ ਆ ਨਾ, ਜੇ ਹੁਣ ਕੋਈ ਵੱਧ ਹੋ ਜਾਂਦਾ ਫਿਰ ਉਹਨੂੰ ਮੁਲਾਜ਼ਮ ਤਾਂ ਬਾਹਰ ਕਰ ਰਹੇ ਆ ਵੀ ਉਹ ਕਿਸੇ ਨੂੰ ਖਰਾਬ ਨਾ ਕਰੇ। ਐਂ ਹੀ ਹੈਗਾ?
ਹਾਂ ਹੀ ਹੈ।
ਸਹੀ ਆ। ਦੇਖੋ ਕਿੰਨੇ ਲੋਕ ਆ। ਇਹ ਕੁਛ ਨਾ, ਕੁਛ ਭਾਈ ਜਿਹੜੇ ਆ ਉਹ ਇਤਰਾਜ਼ ਇਹ ਕਰਦੇ ਆ ਵੀ ਬਾਬਾ ਜੀ ਹੋਣੀ ਦਾਰੂ ਅੰਦਰ ਰੱਖ ਲੈਂਦੇ ਆ, ਉਹ ਇੱਕ ਇੱਕ ਪੈਗ ਹੀ, ਦੋ ਦੋ ਪੈਗ ਹੀ ਦਿੰਦੇ ਆ। ਪਰ ਭਾਈ ਉਹ ਆਪਦੀ ਜਗ੍ਹਾ ਸੱਚੇ ਆ, ਕਿਉਂਕਿ ਜੇ ਕੋਈ ਵੱਧ ਸ਼ਰਾਬੀ ਹੋ ਜਾਂਦਾ ਹਨਾ, ਤੇ ਫਿਰ ਇੱਥੇ ਚੱਕਣਾ ਕਿਹਨੇ ਉਹਨੂੰ ਡੇਰੇ ਦੇ ਵਿੱਚੋਂ? ਇਸ ਕਰਕੇ ਪੁਲਿਸ ਦੀ ਟੀਮ ਵੀ ਇਸ ਟਾਈਮ ਆ ਜਾਂਦੀ ਆ ਤੇ ਉਹ ਇੱਕ ਇੱਕ ਦੋ ਦੋ ਪੈਗ ਹੀ ਦਿੰਦੇ ਇਹਨਾਂ ਨੂੰ। ਪਰ ਇਹ ਇਹਨਾਂ ਨੂੰ ਔਖਾ ਲੱਗਦਾ, ਕਹਿੰਦੇ ਇੱਕ ਇੱਕ ਦੋ ਦੋ ਪੈਗ ਨਹੀਂ, ਸਾਨੂੰ ਤਾਂ ਬਾਟੀਆਂ ਭਰ ਭਰ ਦਿਓ। ਤੇ ਜਿਹੜੇ ਚੜਾ ਕੇ ਜਾਂਦੇ ਅੰਦਰ ਦਾਰੂ, ਉਹ ਅੱਧੀ ਬੋਤਲ ਜਿਵੇਂ ਰੱਖ ਲੈਂਦੇ ਆ ਤੇ ਅੱਧੀ ਉਹਨਾਂ ਨੂੰ ਦੇ ਦਿੰਦੇ, ਉਹ ਇੱਥੇ ਆ ਕੇ ਵੰਡ ਦਿੰਦੇ ਆ।
ਇਹ ਬਾਬਾ ਜੀ ਦਾ ਅੰਦਰ ਦਰਬਾਰ ਆ, ਮੱਥਾ ਟੇਕਣ।
ਆਹੋ, ਤੁਸੀਂ ਦਰਵਾਜ਼ੇ ਮੂਹਰੇ ਲਾਤੀ ਆ।
ਇੱਥੇ ਪ੍ਰਸ਼ਾਦ ਪਾਇਆ ਜਾਂਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਮੁਲਾਜ਼ਮ ਘੁੰਮਦੇ ਭਰਾਵਾ, ਸਾਨੂੰ ਸਾਰੇ ਬੈਠੇ ਪ੍ਰਸ਼ਾਦ ਵਾਸਤੇ ਹੀ ਹੈ।
ਇਹ ਵੀ ਬਾਈ ਚੜਾਉਣ ਆਇਆ ਹੈਗਾ, ਮੱਥਾ ਟੇਕ ਰਿਹਾ।
ਇੱਕ ਨੂੰ ਬਾਹਰ ਗੇਜ ਬੰਨਣੀ ਆ ਕੇ ਥੋੜੇ ਸਾਈਡ ਉਹ ਸੰਗਤ ਆ।
ਇਹਨਾਂ ਨੂੰ ਆਪਾਂ ਪੁੱਛ ਲਾਂਗੇ।
ਬੋਲੋ ਜੀ, ਕੀ ਨਾਮ ਹੈ?
ਆਹ ਦੇਖੋ,
ਸੋਮਨਾਥ ਸੱਚੇ ਪਾਤਸ਼ਾਹ ਬਾਬਾ ਕਾਹਨ ਦਾਸ ਮਿਹਰ ਭਰਿਆ ਹੱਥ ਰੱਖਣਾ, ਸੁਖ ਸ਼ਾਂਤੀ ਬਖਸ਼ਣੀ, ਦੁੱਖ ਕਲੇਸ਼ਾਂ ਨਾਸ਼ ਕਰਨਾ, ਬਾਬਾ ਕਾਹਨ ਦਾਸ ਮਨੋਕਾਮਨਾ ਪੂਰੀਆਂ ਕਰਨੀਆਂ, ਘਰ ਪਰਿਵਾਰ ਦੇ ਸੁਖ ਸ਼ਾਂਤੀ ਬਖਸ਼ਣੀ, ਬਾਬਾ ਕਾਹਨ ਦਾਸ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨਾ।
ਉਹ ਅੰਕਲ ਵੀ ਚੜਾਉਣ ਆਏ ਹੈਗੇ।
ਲੈਣਾ। ਲਓ ਜੀ। ਹਾਂਜੀ।
ਇਹ ਸਾਰੇ ਬਾਈ ਵੀ ਵੇਟ ਕਰ ਰਹੇ ਆ ਕਿ ਕੋਈ ਜਿਹੜਾ ਦਾਰੂ ਚੜਾਉਣ ਆਇਆ ਹੈਗਾ ਨਾ ਕੋਈ ਵੀ ਸ਼ਰਧਾਲੂ, ਤੇ ਉਹ ਬਾਹਰ ਆਵੇ ਤੇ ਸਾਨੂੰ ਪੈਗ ਦਵੇ, ਕਿਉਂਕਿ ਅੰਦਰ ਨਾ ਇੱਕ ਦੋ ਪੈਗ ਤੋਂ ਵੱਧ ਨਹੀਂ ਦਿੰਦੇ, ਇਸ ਕਰਕੇ।
ਦੇਈ ਜਾਂਦੇ ਨੇ।
ਹਾਂਜੀ।
ਰਿਸ਼ਤੇਦਾਰਾਂ ਨੂੰ ਆਪਦੇ ਨੂੰ ਕਾਲੇ ਨੂੰ ਵੰਡੀ ਜਾਂਦੇ ਆ, ਕੋਈ ਬਾਹਰ
ਆਪ ਨੂੰ ਦਈ ਜਾਂਦੇ ਨੇ ਤੇ ਦੂਜਿਆਂ ਨੂੰ ਦਿੰਦੇ ਨਹੀਂ ਇਹ ਪ੍ਰਸ਼ਾਦ।
ਨਹੀਂ,
ਲਾ ਜਾਵੇ ਨਾ।
ਵੀ
ਤੁਹਾਨੂੰ ਕਿੰਨੇ ਕਿੰਨੇ ਪੈਗ ਮਿਲ ਤਾਂ ਗਏ ਜੀ? ਦੋ ਦੋ ਕਿ
ਨਹੀਂ
ਨਹੀਂ ਨਹੀਂ,
ਨਹੀਂ?
ਨਹੀਂ ਭਾਈ, ਇਹਨਾਂ
ਚਲੋ ਦੋ ਦੋ ਮਿਲ ਗਏ, ਬਾਹਰੋਂ ਮਿਲੇ ਨਾ।
ਹਾਂਜੀ।
ਦੀ ਵੀਡੀਓ ਬਣਾ ਕੇ ਨਾ ਭਾਈ ਦੇ ਖਾਂਦੇ ਤਾਈਓ ਧੱਕੇ ਖਾਂਦੇ ਆ, ਧੱਕੇ ਤਾਈਓ
ਇਹ ਇਕੱਠੀ ਕਰਦੇ, ਇਹ ਦਿੰਦੇ ਥੋੜੇ ਆ ਕਿਸੇ ਨੂੰ।
ਅੱਛਾ ਜੀ,
ਖਾਂਦੇ ਆ। ਕਿਸੇ ਦਾ ਮੁੰਡਾ ਰੁੜਿਆ, ਕਿਸੇ ਦੀ ਘਰ ਵਾਲੀ ਭੱਜੀ।
ਅੰਦਰ ਪੇਟੀਆਂ ਦੀ ਪੇਟੀਆਂ ਜਮ੍ਹਾਂ ਹੁੰਦੀਆਂ,
ਚੜਾ ਕੇ ਆਏ ਦਾਰੂ। ਹੋਰ ਬਾਈ ਕਿਵੇਂ ਚੜਾ ਕੇ ਆਏ ਹੋ? ਅੱਛਾ ਜੀ, ਕਿਵੇਂ ਮਤਲਬ ਇੱਥੇ ਸੁੱਖਣਾ ਸੁੱਖੀ ਸੀਗੀ?
ਨਹੀਂ, ਵੈਸੇ ਮੱਥਾ ਟੇਕ ਕੇ ਚੱਲੇ ਬਾਈ।
ਅੱਛਾ, ਮੱਥਾ ਟੇਕ ਕੇ, ਠੀਕ ਹੈ ਜੀ, ਠੀਕ ਹੈ। ਇਹ ਬਾਈ ਵੀ ਚੜਾ ਕੇ ਆਇਆ ਦਾਰੂ। ਪ੍ਰਸ਼ਾਦ ਨਹੀਂ ਮਿਲਦਾ?
ਅੰਦਰੋਂ ਨਹੀਂ ਮਿਲਣਾ।
ਅੱਛਾ,
ਅੰਦਰ ਭਾਵੇਂ ਤੂੰ 1000 ਪੇਟੀ ਟੇਕੇਂਗਾ ਤਾਂ ਵੀ ਨਹੀਂ ਮਿਲੂਗਾ।
ਬਾਹਰਲੇ ਬੰਦੇ ਨੂੰ ਪਰੇਸ਼ਾਨ ਨਹੀਂ ਹੁੰਦੇ ਭਾਈ। ਇਹੋ ਵੀਡੀਓ ਬਣਾ ਕੇ ਤਾਂ ਪੂਰੀ ਨੈਟ ਤੇ ਚਾੜਨੀ ਆ।
ਆਹ ਦੇਖੋ ਇੱਧਰ ਵੀ ਕਿੰਨੇ ਆ ਹਨਾ, ਕਿੰਨੇ ਲੋਕ ਹੈਗੇ ਆ।
ਜਿਹੜੇ ਇਸੇ ਝਾਕ 'ਚ ਬੈਠੇ ਆ ਕਿ ਸਾਨੂੰ ਵੀ ਮਿਲ ਜੂਗੇ ਹਨਾ, ਹੋਰ ਮਿਲ ਜੂਗੇ ਦਾਰੂ, ਪਰ ਹੋਰ ਬਾਬੇ ਤਾਂ ਨਹੀਂ ਦਿੰਦੇ ਕਿਉਂਕਿ ਫਿਰ ਸ਼ਰਾਬੀ ਕੋਈ ਹੋ ਜਾਂਦਾ, ਫਿਰ ਉਹਨਾਂ ਨੂੰ ਔਖਾ ਹੁੰਦਾ ਹਨਾ। ਇਹ ਬਾਈ ਤੁਸੀਂ ਜਿੰਨੇ ਵੀ ਵੀਡੀਓ ਦੇਖਣ ਵਾਲੇ ਹੋ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਨੂੰ ਬਸ ਇੰਨਾ ਪਤਾ ਇੱਥੇ Daru di masya ਲੱਗਦੀ ਹੈਗੀ ਆ ਤੇ ਹਰ ਮੱਸਿਆ ਦੇ ਇੱਥੇ ਦਾਰੂ ਮਤਲਬ ਐਂ ਹੀ ਲੰਗਰ ਲੱਗਦਾ। ਵੈਸੇ ਰੋਜ਼ ਆ, ਪਰ ਮੱਸਿਆ ਤੇ ਜਿਹੜਾ ਉਹ ਪੂਰੇ ਭੰਡਾਰੇ ਚੱਲਦੇ ਆ। ਤੇ ਮਤਲਬ ਇਹ ਕਾਹਤੋਂ ਚੜਾਈ ਜਾਂਦੀ ਆ ਤੁਹਾਨੂੰ, ਕਿਉਂਕਿ ਨਗਰ ਵਾਲਿਆਂ ਨੂੰ ਪਤਾ ਹੁੰਦਾ।
ਉਹ ਚਲਾਉਂਦੇ ਆ।
ਅੱਛਾ ਜੀ।
ਤੇ ਪਰ ਇਹ 4-4 5-5 ਦਿਨ ਨਹੀਂ ਚਲਾਉਂਦੇ।
ਅੱਛਾ, ਵੈਸੇ ਦਾਰੂ ਤਾਂ ਰੋਜ਼ ਚੜ੍ਹਦੀ ਆ।
ਦਾਰੂ ਰੋਜ਼ ਚੜ੍ਹਦੀ ਆ, ਪੇਟੀਆਂ ਪੇਟੀਆਂ ਲੱਖਾਂ ਪੇਟੀਆਂ ਆਉਂਦੀਆਂ ਇੱਥੇ।
ਤੇ ਅੱਜ ਯਾਰ, ਅੱਜ ਮੈਨੂੰ ਦੱਸਿਓ, ਸਵੇਰ ਤੋਂ ਹੀ ਆ ਸੰਗਤ ਐਂ ਹੀ ਆ?
ਇੱਦਾਂ ਹੀ ਚੱਲਦੀ ਆ ਸਾਰੀ।
ਐਂ ਹੀ ਆ?
4 ਵਜੇ ਤੋਂ ਜੀ ਐਂ ਹੀ।
ਅੱਛਾ, 4 ਵਜੇ ਤੋਂ।
ਹਾਂਜੀ ਹਾਂਜੀ।
ਅੱਛਾ, ਭੀੜ ਐਂ ਹੀ ਲੱਗੀ ਰਹਿੰਦੀ ਆ ਹਰ ਮੱਸਿਆ ਦੇ ਜੀ?
ਮੱਸੇ ਦੀ ਮੱਸਿਆ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਹਰ ਮਹੀਨੇ ਆਉਣੇ?
ਨਹੀਂ ਸਰ, ਜਦੋਂ ਕਿਤੇ ਜਦੋਂ ਕਿਤੇ ਟਾਈਮ ਲੱਗ ਜੇ ਸਰ।
ਅਸੀਂ ਤਾਂ ਬਸ ਲਾਗੇ ਪਿੰਡ ਸਾਡਾ ਜੀ, ਅਸੀਂ ਲਾਗੇ ਦੇ ਆਂ ਜੀ, ਵਾਸੀ ਲਾਗੇ ਦੇ, ਅਸੀਂ
ਅੱਛਾ ਜੀ, ਉਦੋਂ ਆਉਣੇ ਆ।
ਉਦੋਂ ਉਹਨੇ ਉਹ ਕੰਮ ਕਰਦੇ ਭਾਈ ਤਰਪਾਲਾਂ ਦਾ।
ਲਾਗੇ ਦੇ ਵਾਸੀ ਆਂ ਅਸੀਂ ਤਾਂ।
ਠੀਕ ਹੈ ਜੀ, ਠੀਕ ਹੈ।
ਜ਼ਿਮੀਂਦਾਰਾਂ ਦੇ ਉਹ ਪੱਲੀ ਪੁੱਲੀ ਸੀਨੇ।
ਐ ਭਾਜੀ, ਅਸੀਂ ਲਾਗੇ ਦੇ ਵਾਸੀ ਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅਸੀਂ ਲਾਗੇ ਦੇ ਵਾਸੀ ਆਂ।
ਤੇ ਮੱਸਿਆ ਕਿਉਂ ਲੱਗਦੀ ਇਹਦਾ ਪਤਾ ਹੈਗਾ ਕੁਛ?
ਮੁੱਢ ਰਹਿਣ।
ਦਾਰੂ ਕਿਉਂ ਚੜ੍ਹਦੀ?
ਨਹੀਂ ਸਰ, ਇਹ ਨਹੀਂ ਮੱਸਿਆ, ਉਹ ਤੇ ਬਾਬੇ ਦੀ ਹੈ ਜੀ।
ਉਹ ਤਾਂ ਅੱਛਾ, ਉਹ ਬਾਬੇ ਦੀ।
ਹਾਂਜੀ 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 ਸਰ।
ਚਲੋ ਮਾਨਤਾ ਹੋਊਗੀ ਹਨਾ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਬਾਬਾ ਜੀ ਦਾ, ਕਿਉਂਕਿ ਆਥਣ ਦਾ ਸ਼ਾਮ ਦਾ ਟਾਈਮ ਹੋ ਗਿਆ।
ਹਾਂਜੀ।
ਦੇਖੋ ਤੁਸੀਂ ਤੇ ਅਜੇ ਵੀ ਇਹ ਕਿੰਨੇ ਵਜੇ ਤੱਕ ਐਂ ਹੀ ਰਹੂਗਾ?
ਇਹ ਭਾਜੀ ਇੱਥੇ ਚੋਰ ਬਜ਼ਾਰੀ ਆ ਸਾਰੀ।
ਇਹ ਸਰ ਜੀ 7 ਵਜੇ ਤੱਕ ਇੱਧਰ ਰਹਿਣਾ, 8
7 ਵੱਜ ਗਏ।
8 ਵਜੇ ਤੱਕ ਇੱਧਰ ਰਹਿਣਾ ਸਰ ਜੀ।
8 ਵਜੇ ਤੱਕ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਚਲੋ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਵੀ ਇਹੋ ਜਿਹੀ ਮੱਸਿਆ ਦੇਸੀ ਅੰਗਰੇਜ਼ੀ ਦਾਰੂ ਦੀ ਇੱਥੇ ਕਿਉਂ ਹਨਾ ਲੱਗਦੀ ਆ। ਇਹ ਬਾਬਾ ਜੀ ਦਾ ਡੇਰਾ ਹੈਗਾ ਸਾਰਾ, ਬਾਬਾ ਕਾਹਨਦਾਸ ਜੀ ਦਾ। ਤੇ ਮਿਲਦੇ ਆ ਤੁਹਾਨੂੰ ਅੱਗੇ ਵਾਲੀ ਵੀਡੀਓ 'ਚ। ਟਾਈਮ ਨਾ ਬਹੁਤ ਆਪਾਂ ਲੇਟ ਹੋ ਗਏ ਤੇ ਆ ਬਾਜ਼ਾਰ ਦੇਖੋ ਅਜੇ ਵੀ ਭਰਿਆ ਹੋਇਆ। ਜਦੋਂ ਤੁਸੀਂ ਕਾਲਾ ਸੰਘਿਆ ਪਿੰਡ ਚ ਆਓਗੇ, ਇੱਧਰ ਬੱਸ ਸਟੈਂਡ ਜਿਵੇਂ ਅੱਡਾ ਹੈਗਾ, ਅੱਡੇ ਤੋਂ ਆਓ, ਕਿਸੇ ਨੂੰ ਪੁੱਛ ਲਓ, ਨਾਲ ਹੀ ਹੈਗਾ ਬਾਬਾ ਜੀ ਦਾ ਡੇਰਾ ਤੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਆ। ਇਹਦੇ ਨਾਲ ਹੀ ਕੰਧ ਸਾਂਝੀ ਆ। ਇਹ ਵੀ ਗੁਰਦੁਆਰਾ ਸਾਹਿਬ ਇਹਨਾਂ ਦਾ ਹੈਗਾ ਬਾਬਾ ਕਾਹਨਦਾਸ ਜੀ ਦਾ, ਤੇ ਨਾਲ ਡੇਰਾ ਵੀ ਇਹਨਾਂ ਦਾ ਹੈਗਾ।